ਜੀ ਡਾਕਟਰ ਸਾਹਿਬ, ਸਾਡੇ ਕੋਲ ਇੱਕ ਨਜ਼ਮ ਆਈ ਹੈ, ਲਿਖੀ ਹੈ ਵੀਰ ਕੁਲਵੀਰ ਸਿੰਘ ਦਾਂਸੀਵਾਲ ਨੇ ਵੈਨਕੂਵਰ ਕੈਨੇਡਾ ਤੋਂ, ਚਾਰ ਸਾਹਿਬਜ਼ਾਦਿਆਂ ਬਾਰੇ। ਰਤ ਲਿਬੜੇ ਇਤਿਹਾਸ, ਹੋਏ ਸ਼ਹੀਦ ਚਮਕੌਰ ਅੰਦਰ ਬਹਾਦਰ ਅਜੀਤ ਜੁਝਾਰ ਦੋਵੇਂ, ਵਾਂਗ ਸ਼ੇਰਾਂ ਦੇ ਲੜੇ ਸੀ ਲਾਲ ਸੂਰੇ। ਪੈ ਗਏ ਵੈਰੀ ਨੂੰ ਮਰਦ ਦਹਾੜ ਦੋਵੇਂ, ਪੱਤ ਦੇਸ਼ ਕੌਮ ਦੀ ਢੱਕਣ ਖਾਤਰ ਬੇਕਫਨੇ ਗਏ ਸਰਦਾਰ ਦੋਵੇਂ। ਦੂਜੇ ਪਾਸੇ ਗੁਰਾਂ ਦੇ ਲਾਲ ਛੋਟੇ ਹੋਏ ਵਿੱਚ ਸਰਹੰਦ ਤਿਆਰ ਦੋਵੇਂ, ਇੱਕ ਪੋਹ ਠਰਦਾ ਦੂਜਾ ਬੁਰਜ ਠੰਡਾ, ਜਾਨ ਕੱਢਦੇ ਸੀ ਠੰਡੇ ਠਾਰ ਦੋਵੇਂ। ਮਾਤਾ ਗੁਜਰੀ ਨੇ ਸਿਰਾਂ ਤੇ ਹੱਥ ਫੇਰੇ, ਲਾਡਾਂ ਨਾਲ ਸੀ ਕੀਤੇ ਤਿਆਰ ਦੋਵੇਂ। ਜਾਂਦੀ ਵਾਰ ਦਾ ਰੱਜ ਪਿਆਰ ਕੀਤਾ, ਲੈ ਘੁੱਟ ਕਲਾਵੇ ਵਿਚਕਾਰ ਦੋਵੇਂ। ਲੋਕੋ ਅਣਖ ਅਮਾਨ ਤੇ ਸਿਰੜ ਖਾਤਰ ਗਏ ਤਖਤਾਂ ਨੂੰ ਠੋਕਰ ਮਾਰ ਦੋਵੇਂ। ਡਾਂਸੀ ਵਾਲਿਆ ਕੌਮ ਦੀ ਸ਼ਾਨ ਬਦਲੇ, ਚਿਣੇ ਗਏ ਵਿੱਚ ਦੀਵਾਰ ਦੋਵੇਂ। ਜੀ ਡਾਕਟਰ ਸਾਹਿਬ।
ਵੀਰ ਕੁਲਬੀਰ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਵੈਨਕੂਵਰ ਬ੍ਰਿਟਿਸ਼ ਕੋਲੰਬੀਆ ਤੋਂ ਇਹ ਨਜ਼ਮ ਭੇਜੀ ਹੈ।
ਜੀ।
ਬਹੁਤ ਢੁਕਵੀਂ ਹੈ ਔਰ ਇਹ ਤਾਂ ਐਸੇ ਵਾਕਿਆ ਨੇ ਇਸ ਹਫਤੇ ਦੇ ਜਿਨ੍ਹਾਂ ਦੇ ਉੱਤੇ ਬਹੁਤ ਸਾਰੀ, ਹਾਲਾਂਕਿ ਕਵੀ ਦੀ ਇਮੇਜਿਨੇਸ਼ਨ ਹੁੰਦੀ ਹੈ, ਕੁਝ ਵਾਕਿਆ ਅਸੀਂ ਉਹ ਇਮੇਜਿਨੇਸ਼ਨ ਇੰਨੀ ਪਾਵਰਫੁਲ ਔਰ ਇੰਨੀ ਮੂਵਿੰਗ ਹੁੰਦੀ ਹੈ ਕਿ ਉਹ ਇਤਿਹਾਸ ਬਣ ਜਾਂਦੀ ਹੈ। ਜਿਵੇਂ ਅਕਸਰ ਇਹ ਦੋ ਤਿੰਨ ਚੀਜ਼ਾਂ ਜਿਹੜੀਆਂ ਨੇ, ਭਾਵੇਂ ਇਹਨਾਂ ਦਾ ਸੋਰਸ ਤਾਂ ਮੇਰਾ ਨਹੀਂ ਖਿਆਲ ਕੋਈ ਇਤਿਹਾਸਕ ਹੈ, ਲੇਕਿਨ ਕਿਉਂਕਿ ਕਵੀਆਂ ਨੇ ਉਹਨੂੰ ਇਮੇਜਿਨ ਕੀਤਾ ਤੇ ਇਤਿਹਾਸ ਬਣ ਗਿਆ।
ਜੀ
ਜਿਵੇਂ ਸਾਹਿਬਜ਼ਾਦਾ ਜੁਝਾਰ ਸਿੰਘ ਦੇ ਹਵਾਲੇ ਨਾਲ ਕਿ ਜੰਗ ਦੇ ਮੈਦਾਨ ਚੋਂ ਉਹ ਵਾਪਸ ਮੁੜਦੇ ਨੇ ਕਿ ਮੈਂ ਪਾਣੀ ਪੀਵਾਂ, ਪਾਣੀ ਦੀ ਪਿਆਸ ਹੈ, ਤੇ ਅਕਸਰ ਇਹ ਕਿਹਾ, ਹੁਣ ਤਾਂ ਨਹੀਂ ਖੈਰ ਕਹਾਣੀ ਸੁਣਾਉਂਦੇ, ਅੱਗੇ ਚਾਈਲਡਹੁੱਡ 'ਚ ਮੈਨੂੰ ਯਾਦ ਹੈ ਕਿ ਅਕਸਰ ਹੁੰਦਾ ਸੀ ਤੇ ਪਾਤਸ਼ਾਹ ਨੇ ਕਿਹਾ ਵੀ ਨਹੀਂ, ਤੁਸੀਂ ਦੁਸ਼ਮਣਾਂ ਦੇ ਖੂਨ ਨਾਲ ਪਿਆਸ ਬੁਝਾਓ, ਮਤਲਬ ਇਹ ਹੈ ਵੀ ਜਾ ਕੇ ਦੁਸ਼ਮਣਾਂ ਦਾ ਟਾਕਰਾ ਕਰੋ।
ਜੀ
ਹਾਲਾਂਕਿ ਮੈਨੂੰ ਇਹ ਗੱਲ ਠੀਕ, ਪਰ ਇਹ ਹੁਣ ਬੰਦ ਹੋ ਗਈ। ਜਿਵੇਂ ਮਾਤਾ ਗੁਜਰੀ ਜੀ ਨੂੰ ਹੁੰਦਾ ਸੀ ਜੀ, ਉਹਨਾਂ ਨੇ ਬੁਰਜ ਤੋਂ ਛਾਲ ਮਾਰ ਦਿੱਤੀ, ਕਈਆਂ ਨੇ ਕਹਿਣਾ ਫਿਰ ਉਹਨਾਂ ਲੱਗਾ ਜੀ ਛਾਲ ਵਾਲੀ ਗੱਲ ਠੀਕ ਨਹੀਂ, ਫਿਰ ਇਹ ਕਹਿਣ ਲੱਗ ਗਏ ਕਿ ਜੀ ਉਹਨਾਂ ਨੇ ਜਿਉਂ ਹੀ ਬੱਚਿਆਂ ਦੀ ਸ਼ਹੀਦੀ ਦੀ ਖਬਰ ਉਹਨਾਂ ਨੂੰ ਮਿਲੀ ਪੋਤਿਆਂ ਦੇ, ਤੇ ਉਹਨਾਂ ਨੇ ਆਪਣੇ ਸਵਾਸ ਦਸਮ ਦੁਆਰ ਚੜ੍ਹਾ ਦਿੱਤੇ, ਮਾਤਾ ਜੀ ਨੂੰ ਵੀ ਜੋਗੀ ਬਣਾ ਦਿੱਤਾ।
ਜੀ
ਹੁਣ ਔਰ ਮੈਂ ਅਕਸਰ ਇਸ ਨੂੰ ਇਹ ਚੈਲੰਜ ਕਰਦਾ ਰਿਹਾ ਕਿ ਭਾਈ ਉਹ ਮਾਤਾ ਜਿਹਨੇ ਹੱਸ ਕੇ ਆਪਣੇ ਪਤੀ ਨੂੰ ਤੋਰਿਆ, ਹਾਂਜੀ, ਜਿਨ੍ਹਾਂ ਦੇ ਪੁੱਤਰ ਨੇ ਕਿਹੋ ਜਿਹੇ ਕਾਰਨਾਮੇ ਕੀਤੇ ਔਰ ਜਿਨ੍ਹਾਂ ਨੇ ਪੋਤਿਆਂ ਨੂੰ ਇਹ ਸਮਝਾਇਆ ਕਿ ਹਮਰੇ ਬਾਂਸ ਰੀਤ ਆਈ, ਹਾਂਜੀ, ਪ੍ਰਾਣ ਜਾਏ ਪਰ ਧਰਮ ਨਾ ਜਾਏ।
ਜੀ ਜੀ
ਦੇਖਿਓ ਕਿਤੇ ਤੁਹਾਡੇ ਪਿਤਾ ਕੌਣ ਨੇ, ਤੁਹਾਡਾ ਦਾਦੇ ਕੌਣ ਨੇ, ਉਹਨਾਂ ਦੇ ਅੱਗੋਂ ਕੀ ਰਵਾਇਤ ਹੈ।
ਜੀ
ਸੋ ਹੁਣ ਉਹਨਾਂ ਨੂੰ ਸੁਸਾਈਡਲ ਕਹਾਣੀ ਨਾਲ ਜੋੜਨਾ ਜਾਂ ਉਹਨਾਂ ਨੂੰ ਜੋਗੀ ਬਣਾ ਦੇਣਾ, ਪਰ ਚੱਲਦਾ ਰਿਹਾ। ਇਸੇ ਤਰ੍ਹਾਂ ਜਿਹੜਾ ਕਵੀਆਂ ਦੀ ਕਲਪਨਾ 'ਚ ਇੱਕ ਜਿਹੜੀ ਬਹੁਤ ਮੂਵ ਕਰਦੀ ਹੈ ਵੀ ਦਸਵੇਂ ਪਾਤਸ਼ਾਹ ਅੱਗੇ ਜਾ ਰਹੇ ਨੇ, ਭਾਈ ਦਇਆ ਸਿੰਘ ਜੀ ਪਿੱਛੇ ਨੇ, ਲਿਸ਼ਕਾਰਾ ਪੈਂਦਾ ਹੈ, ਸਾਹਿਬਜ਼ਾਦਾ ਅਜੀਤ ਸਿੰਘ ਦੀ ਦਾ ਮ੍ਰਿਤਕ ਸਰੀਰ ਹੈ, ਭਾਈ ਦਇਆ ਸਿੰਘ ਉੱਤੇ ਆਪਣਾ ਕਮਰ ਕੱਸਾ ਪਾਉਣਾ ਚਾਹੁੰਦੇ ਨੇ, ਦਸਵੇਂ ਪਾਤਸ਼ਾਹ ਮਨਾ ਕਰ ਦਿੰਦੇ ਨੇ ਕਿ ਭਾਈ ਇਹ ਜਿਹੜੇ ਸ਼ਹੀਦ ਨੇ ਇਹ ਬੇਕਫਨ ਹੀ ਇਹਨਾਂ ਦੀ ਟ੍ਰਿਬਿਊਟ ਹੁੰਦੀ ਹੈ ਔਰ ਇਹ ਬਾਕੀ ਸਿੱਖ ਜਿਹੜੇ ਨੇ ਮੇਰੇ ਲਈ ਉਵੇਂ ਹੀ ਨੇ ਜਿਵੇਂ ਮੇਰਾ ਪੁੱਤਰ ਹੈ।
ਜੀ।
ਭਾਵੇਂ ਇਹ ਵਾਪਰਿਆ ਕਿਹੜੇ ਕਿਸੇ ਨੇ ਕੋਲ ਜਾਂ ਕੋਈ ਹੁੰਦਾ ਹੈ ਜਾਂ ਇਹ ਕਵੀਆਂ ਦੀ ਕਲਪਨਾ ਚੋਂ ਚੀਜ਼ ਆਉਂਦੀ ਹੈ, ਪਰ ਇਹ ਗੱਲ ਹਰ ਗੱਲ ਇਸ ਲਈ ਕਿਉਂਕਿ ਇੰਨੀ ਕੁ ਕੰਪਲੀਸ਼ਨ ਹੈ ਹਰ ਚੀਜ਼ ਦੇ ਵਿੱਚ ਕਿ ਦਸਵੇਂ ਪਾਤਸ਼ਾਹ ਨੇ ਜੇ ਆਪਣੇ ਸਾਹਿਬਜ਼ਾਦੇ, ਔਰ ਜੇ ਇਹ ਹੁੰਦਾ ਕਿ ਜੀ ਮੈਂ ਅਖੀਰ ਤੱਕ ਆਪਣੇ ਬੱਚਿਆਂ ਨੂੰ ਬਚਾਉਣਾ, ਤੇ ਫਿਰ ਜਿਹੜਾ ਉਹਨਾਂ ਨੂੰ ਇਹਦੇ ਬਾਵਜੂਦ ਕਿ ਸਿੱਖਾਂ ਨੇ ਕਿਹਾ ਹੋਵੇਗਾ ਕਿ ਆਪਣੇ ਸਾਹਿਬਜ਼ਾਦੇ ਤੁਸੀਂ ਨਾ ਭੇਜੋ ਜੰਗ 'ਚ, ਪਰ ਦਸਵੇਂ ਪਾਤਸ਼ਾਹ ਦੇ ਖੁਸ਼ੀ ਦੇ ਜੈਕਾਰੇ ਛੱਡਦੇ ਨੇ।
ਜੀ,
ਸੋ ਅਸੀਂ ਸਮਝਦੇ ਹਾਂ ਵੀ ਇਹ ਜਿਹੜਾ ਪੋਇਟਰੀ ਰਾਹੀਂ ਮੈਸੇਜ ਹੈ, ਸੁਨੇਹਾ, ਇਹ ਬੜਾ ਕਲੀਅਰ ਜਾਂਦਾ ਹੈ। ਔਰ ਇਹ ਗੱਲ ਕਿ ਭਾਈ ਦਸਵੇਂ ਪਾਤਸ਼ਾਹ ਨੇ ਹਰ ਹਾਲ 'ਚ ਸ਼ੁਕਰਾਨਾ ਕੀਤਾ ਨਿਰੰਕਾਰ ਦਾ ਕਿ ਮੁਝ ਪਰ ਸੇ ਆਜ ਤੇਰੀ ਅਮਾਨਤ ਅਦਾ ਹੁਈ, ਬੇਟੋਂ ਕੀ ਜਾਨ ਧਰਮ ਕੀ ਖਾਤਰ ਫਿਦਾ ਹੁਈ। ਇਹ ਉੱਤੇ ਸ਼ੁਕਰਾਨੇ 'ਚ ਜੁੜੇ ਨੇ ਕਿ ਭਾਈ ਮੈਂ ਸੁਰਖਰੂ ਹੋ ਗਿਆ ਕਿ ਮੇਰੇ ਬੱਚੇ ਧਰਮ ਤੋਂ ਕੁਰਬਾਨ ਹੋਏ ਨੇ। ਸੋ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਵੀਰ ਕੁਲਬੀਰ ਸਿੰਘ ਜੀ ਦਾ, ਉਹਨਾਂ ਨੇ ਬੜੀ ਭਾਵਪੂਰਤ ਕਵਿਤਾ ਲਿਖੀ ਹੈ।
ਜੀ ਜੀ ਡਾਕਟਰ ਸਾਹਿਬ, ਸਾਡੇ ਕੋਲ ਅਗਲਾ YouTube comment ਸਾਡੀ ਵੀਹ ਵੀਹ ਰੈਫਰੈਂਡਮ ਨਾਲ ਸੰਬੰਧਿਤ ਵੀਡੀਓ ਤੇ ਐਮ ਐਸ ਸੰਧੂ ਜੀ ਦਾ ਆਈਡੀ ਤੋਂ ਆਇਆ ਹੈ। ਲਿਖਦੇ ਹਨ, ਤੁਸੀਂ ਨਾਸ਼ੁਕਰੇ ਲੋਕ ਬਾਹਰਲੇ ਮੁਲਕਾਂ ਵਿੱਚ ਬੈਠ ਕੇ ਖਾਲਿਸਤਾਨ ਹੀ ਚਲਾ ਰਹੇ ਹੋ, ਜਦਕਿ ਪੰਜਾਬ 'ਚ ਵਸਦੀ ਜ਼ਿਆਦਾਤਰ ਸਿੱਖ ਕੌਮ ਤੁਹਾਡਾ ਵਿਰੋਧ ਕਰਦੀ ਹੈ ਤੇ ਇਸ ਦਾ ਅਸਰ ਵੀ ਉਹਨਾਂ ਤੇ ਹੀ ਹੋਣਾ ਹੈ। ਤੁਹਾਨੂੰ ਕੀ ਹੱਕ ਹੈ ਕਿ ਤੁਸੀਂ ਆਪਣੀ ਵਿਚਾਰਧਾਰਾ ਸਾਰੀ ਸਿੱਖ ਕੌਮ ਤੇ ਥੋਪ ਰਹੇ ਹੋ? ਜਿੱਥੇ ਤੁਸੀਂ ਵਸਦੇ ਹੀ ਨਹੀਂ, ਉੱਥੇ ਦੇ ਲੋਕਾਂ ਦੀਆਂ ਜ਼ਿੰਦਗੀਆਂ ਬਦਲਣ ਦਾ ਤੁਹਾਡੇ ਕੋਲ ਕੀ ਹੱਕ ਹੈ? ਇਹ ਫਿਰਕਾਵਾਦ ਤੋਂ ਵੱਧ ਹੋਰ ਕੁਝ ਨਹੀਂ ਹੈ। ਤੁਸੀਂ ਆਪੋ ਆਪਣੇ ਮੁਲਕਾਂ ਵਿੱਚ ਬੈਠੇ ਸੁਰੱਖਿਅਤ ਰਹੋਗੇ ਤੇ ਪੰਜਾਬ ਅਤੇ ਭਾਰਤ ਵਿੱਚ ਵਸਦੇ ਬੇਕਸੂਰ ਹਿੰਦੂਆਂ ਅਤੇ ਮੁਸਲਮਾਨਾਂ ਦਾ ਖੂਨ ਡੁੱਲੇਗਾ। ਪੰਜਾਬ 'ਚ ਵਸਦੀ ਚਾਲੀ ਪਰਸੈਂਟ ਹਿੰਦੂ ਆਬਾਦੀ ਬਾਰੇ ਕੀ ਕਹੋਗੇ? ਉਹਨਾਂ ਦਾ ਕੀ ਕਰਨਾ ਤੁਸੀਂ? ਕੀ ਪੰਜਾਬ ਉਹਨਾਂ ਦੇ ਪੁਰਖਿਆਂ ਦੀ ਧਰਤੀ ਨਹੀਂ ਹੈ? ਕੀ ਪੰਜਾਬ ਦੇ ਭਵਿੱਖ 'ਚ ਉਹਨਾਂ ਦੀ ਰਾਏ ਸਲਾਹ ਮਾਇਨੇ ਨਹੀਂ ਰੱਖਦੀ, ਜਾਂ ਉਹਨਾਂ ਦੀ ਕਿਸਮਤ ਦਾ ਫੈਸਲਾ ਤੁਸੀਂ ਕਰੋਗੇ? ਜੀ ਡਾਕਟਰ ਸਾਹਿਬ।
ਵੀਰ ਐਮ ਐਸ ਸੰਧੂ ਜੀ ਦਾ ਸ਼ੁਕਰੀਆ, ਉਹਨਾਂ ਨੇ ਬੜੇ ਚੰਗੇ ਸ਼ਬਦਾਂ ਨਾਲ ਨਵਾਜਿਆ ਸਾਨੂੰ।
ਜੀ।
ਵੈਸੇ ਉਹਨਾਂ ਦੀ ਲਿਖਤ ਜਿਹੜੀ ਹੈ ਪਹਿਲਾਂ ਦੋ ਕੁ ਗਾਲਾਂ ਨਾਲ ਸ਼ੁਰੂ ਹੋਈ ਹੈ, ਉਹਦਾ ਹੁਣ ਤਰਜਮਾ ਨਹੀਂ ਸੀ ਬਣਦਾ ਕਿਉਂਕਿ ਅੰਗਰੇਜ਼ਾਂ ਨੂੰ ਤਾਂ ਚੱਜ ਨਾਲ ਗਾਲਾਂ ਵੀ ਨਹੀਂ ਕੱਢਣੀਆਂ ਆਉਂਦੀਆਂ, ਪੰਜਾਬ ਦੀਆਂ ਕੱਢਦੇ ਫਿਰ ਅਸੀਂ ਸ਼ੋਅ 'ਚ ਸੁਣਾ ਨਹੀਂ ਸੀ ਸਕਦੇ। ਪਰ ਚਲੋ ਉਹਨਾਂ ਨੇ ਪੂਰਾ ਅੰਗਰੇਜ਼ੀ 'ਚ ਮਾਊਥਫੁਲ ਅਬਿਊਜ਼ਸ ਦਿੱਤੀਆਂ, thank you for that.
ਜੀ ਜੀ
ਉਹਨਾਂ ਨੇ ਪਹਿਲੀ ਗੱਲ ਤਾਂ ਇਹ ਕਹੀ ਕਿ ਭਾਈ ਪੰਜਾਬ ਦੀ ਸਿੱਖ ਕੌਮ ਜਾਂ ਪੰਜਾਬ ਨਾਲ ਤੁਹਾਡਾ ਕੀ ਸੰਬੰਧ ਹੈ, ਤੁਸੀਂ ਆਪਣੀ ਵਿਚਾਰਧਾਰਾ ਕਿਉਂ ਥੋਪ ਰਹੇ ਹੋ? ਫਿਰ ਉਹਨਾਂ ਨੇ ਕਿਹਾ ਵੀ ਅਸੀਂ ਤਾਂ ਫਿਰਕਾਵਾਦ ਕਰਨ ਵਾਲੇ ਹਾਂ। ਫਿਰ ਉਹਨਾਂ ਨੂੰ ਚਾਲੀ ਪਰਸੈਂਟ ਪੰਜਾਬ ਦੇ ਹਿੰਦੂ, ਜਿਹਦੀ ਫਿਗਰ ਉਹਨੇ ਆਪ ਹੀ ਕਿਤੋਂ ਕੱਢੀ ਹੈ ਆਪਣੀ ਡਿਕਸ਼ਨਰੀ ਚੋਂ ਜਾਂ ਆਪਣੇ ਐਨਸਾਈਕਲੋਪੀਡੀਆ ਚੋਂ, ਉਹਨਾਂ ਦਾ ਉਹਨਾਂ ਨੂੰ ਬਹੁਤ ਫਿਕਰ ਪੈ ਗਿਆ। ਫਿਰ ਉਹਨਾਂ ਨੂੰ ਲੱਗਾ ਕਿ ਵੀ ਅਸੀਂ ਤਾਂ ਖੂਨ ਕਰਵਾ ਰਹੇ ਹਾਂ, ਵਿੱਚੇ ਮੁਸਲਮਾਨਾਂ ਨੂੰ ਵੀ ਲੈ ਆਏ ਔਰ ਫਿਰ ਉਹਨਾਂ ਨੇ ਕਿਹਾ ਕਿ ਭਾਈ ਤੁਸੀਂ ਇਹ ਜਿਹੜਾ ਬੰਦ ਕਰੋ ਆਪਣਾ ਸਾਰਾ ਦੁਕਾਨਦਾਰੀਆਂ ਵਾਲਾ ਕੰਮ।
ਜੀ।
ਦੇਖੋ, ਅਸੀਂ ਇੱਦਾਂ ਦੀਆਂ ਲਿਖਤਾਂ ਨਾ ਪਿਕ ਕਰੀਏ ਜੇ ਵਾਕਿਆ ਹੀ ਇਸ ਕਿਸਮ ਦੇ ਆਰਗੂਮੈਂਟ ਦੇਣ ਵਾਲੇ ਨਾ ਹੋਣ।
ਜੀ।
ਔਰ ਇਸ ਕਿਸਮ ਦੇ ਆਰਗੂਮੈਂਟ ਦੇਣ ਵਾਲੇ ਤੁਹਾਨੂੰ ਮਹਿਫਲਾਂ 'ਚ ਵੀ ਮਿਲ ਜਾਣਗੇ, ਕਈ ਵਾਰੀ ਕੋਈ ਦੀਵਾਨਾਂ 'ਚ ਵੀ ਬਾਅਦ 'ਚ ਜਿਹੜਾ ਗੱਲ ਕਰਨ ਲਈ ਆ ਜਾਏਗਾ। ਤੇ ਆਪਣੇ ਊਂ ਤਾਂ ਡਰਦੇ ਨੇ ਕਈ ਵਾਰੀ ਸਿੰਘਾਂ ਦੀ ਸੱਚਾਈ ਤੋਂ, ਤੇ ਕਈ ਵਾਰੀ ਫਿਰ ਕੋਈ ਵੱਖਰੇ ਨਾਂ ਰੱਖ ਰੱਖ ਕੇ ਕੋਈ ਸੰਧੂ ਬਣ ਜਾਂਦਾ ਹੈ, ਕੋਈ ਗਿੱਲ ਬਣ ਜਾਂਦਾ ਹੈ, ਕੋਈ ਹੋਰ ਬਣ ਜਾਂਦਾ ਹੈ। ਦੂਜੇ ਜਿਹੜੇ ਨੇ ਆਰ ਐਸ ਐਸ ਦੇ ਔਰ ਹਿੰਦੂਤਵੀ, ਉਹ ਵੀ ਇਸ ਕਿਸਮ ਦੇ ਆਰਗੂਮੈਂਟ ਥਰੋ ਕਰਦੇ ਨੇ ਤਾਂ ਕਿ ਸਿੱਖਾਂ ਦੇ ਵਿੱਚ ਆਪਸੀ ਇੱਕ ਜਿਹੜੀ ਹੈ ਖਾਨਾ ਜੰਗੀ, ਭਾਵੇਂ ਉਹ ਜੰਗ 'ਚ ਤਾਂ ਬਾਅਦ 'ਚ ਹੋਏਗੀ, ਪਹਿਲਾਂ ਤਾਂ ਵਿਚਾਰਾਂ ਦੀ ਖਾਨਾ ਜੰਗੀ ਹੁੰਦੀ ਹੈ ਤੇ ਭੰਬਲ ਭੂਸਾ।
ਜੀ।
ਇੱਕ ਗੱਲ ਯਾਦ ਰੱਖੀਏ ਕਿ ਜਿਹੜੀ ਬ੍ਰਾਹਮਣਵਾਦ ਦੀ ਸਰਵਾਈਵਲ ਹੈ ਚਾਰ ਹਜ਼ਾਰ ਸਾਲ ਦੀ ਰਿਗਵੇਦ ਦੇ ਦਿਨਾਂ ਤੋਂ, ਉਹਦਾ ਅਸਲੀ ਐਲੀਮੈਂਟ ਹੈ ਭੰਬਲ ਭੂਸਾ, ਕਨਫਿਊਜ਼ਨ, ਭ੍ਰਮ ਜਿਹਨੂੰ ਇਹ ਕਹਿੰਦੇ ਨੇ, ਕਿਉਂਕਿ ਇਹ ਭ੍ਰਮ ਪੈਦਾ ਕਰਦੇ ਨੇ ਇਹਨਾਂ ਦੀ ਜ਼ਬਾਨ 'ਚ, ਪੰਜਾਬੀ 'ਚ ਭੰਬਲ ਭੂਸਾ ਕਰਦੇ ਨੇ, ਤੇ ਫਿਰ ਪਤਾ ਨਹੀਂ ਲੱਗਦਾ ਕਿ ਪੂਰਬ ਕਿਹੜਾ, ਪੱਛਮ ਕਿਹੜਾ, ਆਪਣਾ ਕੌਣ ਹੈ, ਬੇਗਾਨਾ ਕੌਣ ਹੈ, ਔਰ ਉਸ ਸਾਰੇ ਚੋਂ ਇਹ ਆਪਣਾ ਜਿਹੜਾ ਫਿਰ ਸੌਦਾ ਇਹਨਾਂ ਦਾ ਵਿਕਦਾ ਜਾਂਦਾ ਹੈ।
ਜੀ।
ਕਿਉਂਕਿ ਫਿਰ ਤੁਸੀਂ ਪਾਂਧੇ ਨੂੰ ਪੁੱਛਣਾ, ਅਜੇ ਵੀ ਸਾਡੇ ਕਹਿਣਗੇ ਨਾ ਪਾਂਧਾ ਨਾ ਪੁੱਛ, ਕਿਉਂਕਿ ਪੁੱਛਦਾ ਹੀ ਸੀ ਪੰਡਤ ਜੀ ਨੂੰ, ਫਿਰ ਸਾਰੇ ਜਾਂਦੇ ਸੀ ਜੀ ਦੇਖੋ ਇਹ ਵੀ ਨਹੀਂ ਹੈ, ਇਹ ਵੀ ਨਹੀਂ ਹੈ, ਇਹ ਵੀ ਨਹੀਂ ਹੈ, ਤੁਸੀਂ ਦੱਸੋ ਵੀ ਕੀ ਹੈ। ਉਹ ਵੀ ਫਿਰ ਕਹਿੰਦਾ ਸੀ ਬੈਠੋ ਮੈਂ ਜਰਾ ਤੁਹਾਡੀ ਪੱਤਰੀ ਖੋਲ੍ਹ ਕੇ ਦੱਸਦਾ ਹਾਂ।
ਜੀ।
ਫਿਰ ਉਹ ਪੱਤਰੀ ਖੋਲ੍ਹ ਕੇ ਫਿਰ ਉਹਦਾ ਉਪਾਅ ਵੀ ਦੱਸ ਦਿੰਦਾ ਸੀ ਕਿ ਵੀ ਗ੍ਰਹਿ ਬਹੁਤ ਕਸ਼ਟ ਨੇ, ਰਾਹੂ ਕੇਤੂ ਦੋਨੋਂ ਪਾਸਿਓਂ ਆ ਗਏ, ਤੇ ਇਹਦਾ ਉਪਾਅ ਇਹ ਉਪਾਅ 'ਚ ਫਿਰ ਉਹਨਾਂ ਦੀ ਕਿੰਨੀ ਸਮੱਗਰੀ ਹੈ, ਜਿਹੜੀ ਚੱਜ ਦੀ ਗਾਂ ਹੈ, ਕਿਸੇ ਨੇ ਘਰ ਬੰਨੀ, ਉਹਨੇ ਕਹਿਣਾ ਕਾਲੀ ਗਾਂ ਦਾ ਦਾਨ ਕਰ, ਦਾਨ ਕਰ, ਉਹਨੇ ਕਹਿਣਾ ਜੀ ਹੁਣ ਦਾਨ ਹੀ ਕਰਨਾ ਤਾਂ ਆਪਣੇ ਪੰਡਿਤ ਜੀ ਤੋਂ ਵਧੀਆ ਕਿਹੜੇ ਨੇ ਦਾਨ ਲੈਣ ਵਾਲੇ।
ਜੀ।
ਸੋ ਇਹ ਇਹਨਾਂ ਦਾ ਤੌਰ ਤਰੀਕਾ। ਪਰ ਇਹਨਾਂ ਦੇ ਕਹਿਣ ਮੁਤਾਬਕ ਪਹਿਲੀ ਗੱਲ ਵੀ ਕੌਣ ਕਿਹਦੇ ਤੇ ਵਿਚਾਰਧਾਰਾ ਥੋਪ ਰਿਹਾ। ਜੇ ਤੁਹਾਨੂੰ ਹੱਕ ਹੈ ਕਿ ਤੁਸੀਂ ਇਸ ਫ੍ਰੀ ਰਾਈਟਿੰਗ ਦਾ ਹੱਕ ਯੂਜ਼ ਕਰਕੇ ਗਾਲੀ ਗਲੋਚ ਤੇ ਉਤਰ ਸਕਦੇ ਹੋ, ਤੇ ਸਾਨੂੰ ਇਹ ਹੱਕ ਕਿਉਂ ਨਹੀਂ ਕਿ ਅਸੀਂ ਸੱਭਿਅਕ ਤਰੀਕੇ ਦੇ ਨਾਲ ਆਪਣੀ ਕੌਮ ਦੇ ਕੇਸ ਨੂੰ ਪਲੀਡ ਕਰ ਸਕੀਏ?
ਜੀ।
ਇਸ ਬਾਰੇ ਸੰਧੂ ਸਾਹਿਬ, ਜੇ ਤੁਸੀਂ ਸੰਧੂ ਹੋ, ਪਤਾ ਨਹੀਂ ਕੌਣ ਹੋ, ਸਿੱਖ ਹੋ, ਹੋ ਵੀ ਕਿ ਨਹੀਂ ਹੋ, ਸੋ ਇਸ ਗੱਲ ਬਾਰੇ ਜ਼ਰੂਰ ਸੋਚੋ ਕਿ ਇਹ ਵਿਚਾਰਾਂ ਦੀ ਲੜਾਈ 'ਚ ਇਹ ਬਿਲਕੁਲ ਠੀਕ ਹੈ ਕਿ ਵਿਚਾਰ ਤਲਵਾਰਾਂ ਦੇ ਨਾਲ ਨਹੀਂ ਬਦਲਦੇ, ਵਿਚਾਰਾਂ ਦੇ ਨਾਲ ਹੀ ਬਦਲਦੇ ਨੇ, ਪਰ ਸਾਨੂੰ ਵੀ ਇਹ ਹੱਕ ਹੈ, ਅੰਤਰਰਾਸ਼ਟਰੀ ਕਾਨੂੰਨਾਂ ਨੇ ਦਿੱਤਾ ਹੈ, ਇਸ ਮੁਲਕ ਦੇ ਵਿੱਚ ਸਾਡੇ ਸੰਵਿਧਾਨ ਨੇ ਦਿੱਤਾ ਹੈ, ਔਰ ਅਸੀਂ ਉਸ ਹੱਕ ਦਾ ਇਸਤੇਮਾਲ ਕਰ ਰਹੇ ਹਾਂ। ਅਸੀਂ ਕਿਸੇ ਤੇ ਕੋਈ ਵਿਚਾਰ ਥੋਪ ਨਹੀਂ ਰਹੇ। ਇਸ ਕਰਕੇ ਹੀ ਸਾਡੀ ਮੰਗ ਹੈ ਕਿ ਜੇ ਭਾਰਤ ਸਰਕਾਰ ਸੱਚਮੁੱਚ ਚਾਹੁੰਦੀ ਹੈ ਕਿ ਲੋਕਾਂ ਦੇ ਵਿਚਾਰਾਂ ਦੀ ਕਦਰਦਾਨੀ, ਜਿਹਦੇ ਵਿੱਚ ਪੰਜਾਬ ਦੇ ਹਿੰਦੂ ਵੀ ਸ਼ਾਮਲ ਨੇ, ਅਸੀਂ ਤਾਂ ਕਹਿੰਦੇ ਵੀ ਭਾਰਤ ਆਪਣੀਆਂ ਫੌਜਾਂ ਉੱਥੋਂ ਕੱਢੇ, ਛੇ ਛੇ ਮਹੀਨੇ ਦਾ ਟਾਈਮ, ਯੂ ਐਨ ਦੇ ਅਬਜ਼ਰਵਰ ਹੋਣ, ਸਾਨੂੰ ਆਪਣਾ ਕੇਸ ਪਲੀਡ ਕਰਨ ਦਾ ਮੌਕਾ ਮਿਲੇ।
ਜੀ,
ਔਰ ਇਹ ਮਿਸਟਰ ਸੈਂਡੂ ਜੇ ਹੈਗੇ ਨੇ, ਅੰਗਰੇਜ਼ੀ ਵਾਲੇ ਤਾਂ ਇਦਾਂ ਕਹਿੰਦੇ, ਤਾਂ ਸੰਧੂ ਤਾਂ ਕਹਿ ਨਹੀਂ ਜਾਂਦਾ, ਸੈਂਡੂ ਕਹਿੰਦੇ ਨੇ, ਜੇ ਜੇ ਹੈਗੇ ਨੇ ਤੇ ਫਿਰ ਇਹ ਦੇਖਣਗੇ ਕਿ ਜਿਹੜੇ ਪਹਿਲਾਂ ਤਾਂ ਚਾਲੀ ਪਰਸੈਂਟ ਬਣਾਇਆ ਹੋਏ ਨੇ ਸੋਲਾਂ ਸਤਾਰਾਂ ਪਰਸੈਂਟ, ਉਹ ਸੋਲਾਂ ਸਤਾਰਾਂ ਪਰਸੈਂਟ ਹਿੰਦੂ ਵੀ ਪੰਜਾਬ ਦੇ ਖਾਲਿਸਤਾਨ ਦੇ ਹੱਕ 'ਚ ਵੋਟ ਕਰਨਗੇ।
ਜੀ।
ਜੇ ਅੱਜ ਧਰਮਵੀਰ ਪਟਿਆਲੇ ਦਾ ਐਮਪੀ, ਉਹਨੂੰ ਇਹ ਲੱਗਦਾ ਹੈ ਕਿ ਭਾਈ ਖਾਲਿਸਤਾਨ ਤੇ ਡਿਬੇਟ ਹੋਣੀ ਚਾਹੀਦੀ ਹੈ, ਇੱਕ ਸਾਈਜ਼ੇਬਲ ਸੈਕਸ਼ਨ ਜਿਹੜਾ ਇਸ ਦੇ ਨਾਲ ਖਲੋਤਾ ਹੈ, ਔਰ ਜਿਨ੍ਹਾਂ ਨੂੰ ਇਹ ਲੱਗਦਾ ਹੈ ਕਿ ਬਈ ਸਾਡੀ ਆਇਡੈਂਟੀਟੀ ਅਲਟੀਮੇਟਲੀ ਪੰਜਾਬੀ ਦੇ ਨਾਤੇ ਔਰ ਖਾਲਿਸਤਾਨ ਸਾਰੇ ਸ਼ਹਿਰੀਆਂ ਦੇ ਲਈ ਜਿਹੜਾ ਉਹ ਕੁਦਰਤ ਦੀਆਂ ਨੇਮਤਾਂ ਔਰ ਇੱਕ ਜਸਟਿਸ ਦਾ ਨਾਂ ਹੈ, ਫਿਰ ਉਹਨਾਂ ਨੇ ਖੂਨ ਖਰਾਬੇ ਦੀ ਗੱਲ ਕੀਤੀ। ਮਿਸਟਰ ਸੈਂਡੂ, ਕਿਹਨੇ ਕਿਹਾ ਜੀ ਖੂਨ ਖਰਾਬਾ ਕਰਨਾ ਹੈ? ਤੁਹਾਡੀਆਂ ਹਕੂਮਤਾਂ ਤੁਸੀਂ ਕਰਨ ਵਾਲੇ, ਅਸੀਂ ਸਾਡੀ ਤਾਂ ਮੰਗ ਹੀ ਹੈ, ਔਰ ਖਾਲਿਸਤਾਨ ਦਾ ਐਲਾਨਨਾਮਾ ਵੀ ਇਹ ਸਪਸ਼ਟ ਕਰਦਾ ਹੈ ਕਿ ਅਸੀਂ ਕੋਈ ਅਜਾਈਂ ਖੂਨ ਡੋਲਣ ਦੇ ਹੱਕ ਵਿੱਚ ਨਹੀਂ ਤੇ ਸਾਰੇ ਮਸਲਿਆਂ ਦਾ ਹੱਲ ਗੱਲਬਾਤ ਨਾਲ ਕਰਨ ਦੇ ਇੱਛਕ ਹੈ। ਤੁਸੀਂ ਆਪਣੇ ਆਕਾ ਜਿਹੜੇ ਤੁਹਾਡੇ ਦਿੱਲੀ ਦਰਬਾਰ ਦੇ ਹਿੰਦੂਤਵੀ, ਜਿਨ੍ਹਾਂ ਦਾ ਖੂਨ ਖਰਾਬਾ ਤੁਹਾਨੂੰ ਨਜ਼ਰ ਨਹੀਂ ਆਉਂਦਾ, ਸਿੱਖਾਂ ਦਾ ਤੁਹਾਨੂੰ ਲੱਖ ਡੇਢ ਲੱਖ ਮਾਰਿਆ ਖੂਨ ਖਰਾਬਾ ਨਜ਼ਰ ਨਹੀਂ ਆਇਆ, ਤੁਹਾਡੀਆਂ ਅੱਖਾਂ 'ਚੋਂ ਦਿੱਲੀ ਭਾਰਤ ਭਰ ਦੇ ਵਿੱਚ ਸਿੱਖਾਂ ਦੀ ਖੂਨ ਦੀ ਖੇਲੀ ਗਈ ਹੋਲੀ ਨਜ਼ਰ ਨਹੀਂ ਆਈ। ਚਲੋ ਤੁਹਾਡੀਆਂ ਅੱਖਾਂ ਪਤਾ ਨਹੀਂ, ਜੇ ਅੱਖਾਂ ਟੈਸਟ ਕਰਵਾਓ ਜੇ ਤੁਹਾਨੂੰ ਨਜ਼ਰ ਨਹੀਂ ਆਉਂਦਾ, ਤੇ ਨਹੀਂ ਤਾਂ ਕੋਈ ਪੜ੍ਹ ਲਓ ਰਿਪੋਰਟਾਂ ਉਹਨਾਂ ਦੀਆਂ ਹੀ ਪੜ੍ਹ ਲਓ ਜਿਨ੍ਹਾਂ ਦੀ ਤੁਹਾਨੂੰ ਹਮਦਰਦੀ ਹੈ, ਚਾਲੀ ਪਰਸੈਂਟ ਜਿਨ੍ਹਾਂ ਨੂੰ ਤੁਸੀਂ ਬਣਾਇਆ ਹੋਇਆ ਹੈ, People's Union for Civil Liberties, Citizens for Democracy, Who Are Guilty, ਇਹੀ ਪੜ੍ਹ ਲਓ।
ਜੀ।
ਭਾਰਤ ਦੇ ਹੋਮ ਮਿਨਿਸਟਰ ਦੇ ਬਿਆਨ ਤੇ ਇਤਬਾਰ ਕਰ ਲਓ ਜੇ ਸਿੱਖਾਂ ਦੇ ਨਹੀਂ ਹੈ ਕਿ ਨਵੰਬਰ 'ਚ ਜੈਨੋਸਾਈਡ ਹੋਇਆ। ਤੇ ਜੇ ਇਸ ਸਭ ਦੇ ਬਾਵਜੂਦ ਵੀ ਤੁਹਾਡੇ ਮਨ ਦੇ ਵਿੱਚ ਇਹੀ ਬਾਇਸ ਹੈ, ਫਿਰ ਤਾਂ ਅਸੀਂ ਇਹੀ ਕਹਿ ਸਕਦੇ ਹਾਂ ਵੀ ਜਾਓ ਗੰਗਾ ਨਹਾਓ, ਹਰਿਦੁਆਰ ਦੇ ਵਿੱਚ ਪੂਜਾ ਕਰਕੇ ਆਪਣਾ ਪਿਉਰੀਫਿਕੇਸ਼ਨ ਕਰੋ ਤੇ ਮਥੁਰਾ ਬਿੰਦਰਾਬਨ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਜਿਹੜਾ ਹੈ ਉਹ ਉਹਨਾਂ ਦਾ ਝੰਡਾ ਬਰਦਾਰ ਬਣਾਓ। ਹੋਰ ਅਸੀਂ ਤੁਹਾਨੂੰ ਕੀ ਕਹਿ ਸਕਦੇ ਹਾਂ? ਪਰ ਫਿਰ ਵੀ ਤੁਹਾਡਾ ਸ਼ੁਕਰੀਆ ਕਿ ਤੁਸੀਂ ਸਾਨੂੰ ਲਿਖਿਆ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸ ਨਾਲ ਆਪਣੇ ਵਿਊਅਰਸ ਕੋਲ ਨੇ ਇਜਾਜ਼ਤ। ਡਾਕਟਰ ਸਾਹਿਬ, ਟਾਈਮ ਅਪ ਹੋ ਗਿਆ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਇੱਕ ਇੱਕ ਮਿੰਟ ਕਰ ਲਓ, ਇਸ਼ਾਰਾ ਹੋ ਗਿਆ।
ਇਹ ਜਿਹੜਾ ਅੱਧਾ ਮਿੰਟ ਤੁਸੀਂ ਖਾ ਲਿਆ ਵਿੱਚੋਂ ਇਜਾਜ਼ਤ ਲੈਂਦੇ ਆ।
ਸ਼ਲੋਕ ਸਹਿਸਕ੍ਰਿਤੀ ਮਹੱਲਾ ਪੰਜਵਾਂ ਇੱਕ ਸ਼ਲੋਕ ਹੈ।
ਜੀ।
ਨਾਚਾ ਵਿਦਿਆ ਨਿਧਾਨ ਨਿਗਮੰ, ਨਾਚਾ ਗੁਣਗ ਨਾਮ ਕੀਰਤਨੈ, ਨਾਚਾ ਰਾਗ ਰਤਨ ਕੰਠੰ, ਨੈ ਚੰਚਲ ਚਤੁਰ ਚਾਤੁਰੈ, ਭਾਗ ਉਦਮ ਲਬਦੰਗ ਮਾਇਆ, ਨਾਨਕ ਸਾਧ ਸੰਗ ਖਲ ਪੰਡਤੈ।
ਜੀ।
ਪੰਜਵੇਂ ਨਾਨਕ ਗੁਰੂ ਅਰਜਨ ਸਾਹਿਬ ਇਸ ਸਹਿਸਕ੍ਰਿਤੀ ਦੇ ਸ਼ਲੋਕ 'ਚ ਨਿਰੰਕਾਰ ਦੇ ਨਾਮ ਨਾਲ ਜੁੜ ਕੇ ਸਤਸੰਗਤ ਵਿੱਚ ਬੈਠ ਕੇ ਕੀ ਤਬਦੀਲੀ ਹੁੰਦੀ ਹੈ, ਔਰ ਉਹਨਾਂ ਨੇ ਆਪਣੇ ਆਪ ਨੂੰ ਬੜੀ ਹਿਊਮਿਲਿਟੀ ਦੇ ਨਾਲ ਸਾਨੂੰ ਜਾਂਚ ਦੱਸੀ ਹੈ ਕਿ ਅਸੀਂ ਕੀ ਕਹਿਣਾ ਹੈ। ਨਾਚਾ ਵਿਦਿਆ, ਹੇ ਵਾਹਿਗੁਰੂ ਮੇਰੇ ਕੋਲ ਵਿਦਿਆ ਨਹੀਂ ਹੈ। ਨਿਧਾਨ ਨਿਗਮੰ, ਮੇਰੇ ਕੋਲ ਕੋਈ ਵੇਦਾਂ ਦਾ ਕੋਈ ਲਰਨਿੰਗ ਵੀ ਨਹੀਂ ਹੈ। ਨਾਚਾ ਗੁਣ, ਨਾ ਮੈਂ ਕੋਈ ਗੁਣਾਂ ਵਾਲਾ, ਨਾਮ ਕੀਰਤਨ ਹੈ, ਨਾ ਮੈਨੂੰ ਕੋਈ ਨਾਮ ਔਰ ਕੀਰਤਨ ਤੇਰੀ ਕੀਰਤੀ ਕਰਨ ਦੀ ਜਾਚ ਹੈ। ਨਾਚਾ ਰਾਗ ਰਤਨ ਕੰਠੰ, ਨਾ ਹੀ ਮੇਰਾ ਗਲਾ ਇੰਨਾ ਕੁ ਮਧੁਰ ਹੈ ਕਿ ਮੈਂ ਰਾਗ ਦੇ ਵਿੱਚ ਤੇਰੀ ਉਪਮਾ ਕਰਾਂ। ਨੈ ਚੰਚਲ, ਮੈਂ ਕੋਈ ਚਲਾਕ ਵੀ ਨਹੀਂ ਹੈ। ਚਤੁਰ ਚਾਤਰ ਹੈ, ਕਲੈਵਰ ਵਿਜ਼ਡਮ ਮੇਰੇ ਕੋਲ ਕੁਝ ਵੀ ਨਹੀਂ ਹੈ। ਭਾਗ ਉਦਮ ਲਬਦੰਗ ਮਾਇਆ, ਮੇਰੇ ਭਾਗ ਵੀ ਇੰਨੇ ਉਦਮ ਨਹੀਂ ਕਿ ਮੇਰੇ ਕੋਲ ਮਾਇਆ ਹੋਏ। ਨਾਨਕ ਸਾਧ ਸੰਗ ਖਲ ਪੰਡਤ ਹੈ, ਪਰ ਮੈਂ ਸਾਧ ਸੰਗਤ ਦੇ ਵਿੱਚ ਆਇਆ ਤੇ ਸਤ ਸੰਗਤ ਦੀ ਇਹ ਮਹਿਮਾ ਸੁਣੀ ਹੈ ਕਿ ਇੱਥੇ ਖਲ ਜਿਹਨੂੰ ਮੂਰਖ ਕਹਿੰਦੇ ਨੇ ਉਹ ਪੰਡਤ ਯਾਨੀ ਕਿ ਵਿਦਵਾਨ ਬਣ ਜਾਂਦਾ ਹੈ।
ਜੀ।
ਸੋ ਤੁਸੀਂ ਕਿਰਪਾ ਕਰੋ ਹੇ ਨਿਰੰਕਾਰ, ਇਸ ਖਲ ਨੂੰ ਜਿਹੜਾ ਗੁਣਾਂ ਤੋਂ ਰਹਿਤ ਹੈ, ਗਿਆਨ ਤੋਂ ਰਹਿਤ ਹੈ, ਜਿਹਦੇ ਕੋਲ ਕੋਈ ਚੰਚਲਤਾ, ਕੋਈ ਕੀਰਤਨ, ਕੋਈ ਕੀਰਤੀ, ਕੋਈ ਰਾਗ ਵਿਦਿਆ ਨਹੀਂ ਹੈ, ਉਸ ਨੂੰ ਤੁਸੀਂ ਆਪਣਾ ਪਿਆਰ ਦਿਓ ਔਰ ਆਪਣੀ ਸੰਗਤ ਦੇ ਵਿੱਚ ਉਸ ਨੂੰ ਬਖਸ਼ੋ ਔਰ ਆਪਣਾ ਪਿਆਰ ਦਾ ਪਾਤਰ ਸਮਝੋ।
ਜੀ, ਜੀ ਡਾਕਟਰ ਸਾਹਿਬ, ਇਸ ਦੇ ਨਾਲ ਆਪਣੇ ਵਿਊਅਰਸ ਕੋਲੋਂ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਸਮਾਪਤ ਹੁੰਦਾ ਹੈ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਬਨਾਰਸ ਨੂੰ ਆਗਿਆ ਦਿਓ, ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ।